ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇਹ ਕੱਲ੍ਹ ਪਰਸੋਂ ਦਾ ਬਹੁਤ ਮੁੱਦਾ ਭਖਿਆ, ਬੜੀ ਗੱਲ ਵਾਇਰਲ ਹੋ ਰਹੀ ਹੈ, ਇੱਕ ਲੱਖ ਪੰਜਾਬ ਦਾ ਨੌਜਵਾਨ ਮੁੰਡਾ ਮਾਰਨਾ। ਕਈ ਮੇਰੀ ਗੱਲ ਨਾਲ ਸਹਿਮਤ ਨਹੀਂ ਹੋਣਗੇ। ਜਿਹੜੇ ਨਹੀਂ ਸਹਿਮਤ ਉਹਨਾਂ ਦੀ ਸੋਚ, ਜਿਹੜਾ ਸਹਿਮਤ ਆ ਉਹਦੀ ਸੋਚ। ਹਰ ਬੰਦੇ ਆਪਣੀ ਆਪਣੀ ਸੋਚ ਆ, ਮੈਂ ਕਿਸੇ ਤੇ ਆਪਣੀ ਸੋਚ ਥੋਪਦਾ ਨਹੀਂਗਾ ਕਿ ਤੁਸੀਂ ਮੇਰੇ ਨਾਲ ਸਹਿਮਤ ਹੋਵੋ। ਇੱਕ ਲੱਖ ਮੁੰਡਾ ਮਾਰਨਾ, ਪਹਿਲੀ ਦੀ ਗੱਲ ਆ ਕਿ ਉਹ ਕਿਹੜੇ ਦਸਤਾਵੇਜ਼ ਲੀਕ ਹੋਏ ਆ, ਕਿਹੜੀਆਂ ਏਜੰਸੀਆਂ ਏਡੀਆਂ, ਮੈਂ ਕੀ ਬੋਲਾਂ, ਉਹ ਆ ਕਿ ਜਿਨ੍ਹਾਂ ਨੂੰ ਜਿਹੜੇ ਇਸ ਗੱਲ ਨੂੰ ਸੀਕ੍ਰੇਟ ਰੱਖ ਨਹੀਂ ਸਕੇ। ਦੂਜੀ ਗੱਲ ਪਿਆਰਿਓ, ਇਹ ਉੱਨੀ ਸੌ ਅੱਸੀ ਜਾਂ ਨੱਬੇ ਦਾ ਦੌਰ ਨਹੀਂ, ਇਹ ਸੋਸ਼ਲ ਮੀਡੀਆ ਜ਼ਮਾਨਾ ਹੈ। ਦੋ ਹਜ਼ਾਰ ਛੱਬੀ ਪੱਚੀ ਚੱਲਦਾ ਪਿਆ, ਛੱਬੀ ਚੱਲਦਾ ਪਿਆ। ਇੱਕ ਉਹ ਵੀਡੀਓ ਵਾਇਰਲ ਕਰਦੇ ਪਏ ਜੀ, ਉਹ ਬੱਸ ਭਰ ਕੇ ਮੁੰਡਿਆਂ ਦੀ ਪਤਾ ਨਹੀਂ ਕਿੱਥੇ ਲੈ ਗਏ, ਤੁਸੀਂ ਦੇਖੀ ਹੋਣੀ ਉਹ। ਯਾਰ ਇੱਥੇ ਹੱਗੇ ਮੂਤੇ ਦੀ ਵੀਡੀਓ ਬਣ ਜਾਂਦੀ ਹੈ। ਮੁੰਡੇ ਚੁੱਕੇ ਕਿੱਥੋਂ, ਕਿਹੜੇ ਮੁੰਡੇ ਸੀਗੇ, ਜਿਹੜੇ ਮੁੰਡੇ ਵਾਪਸ ਨਹੀਂ ਆਏ ਉਹਨਾਂ ਮਾਂ ਪਿਓ ਕਿੱਥੇ ਆ, ਉਹਨਾਂ ਕੋਈ ਅੱਗੇ ਨਹੀਂ ਅਜੇ ਤੱਕ ਆਇਆ। ਉਹ ਵੀਡੀਓ ਕਿਸੇ ਰੈਲੀ ਦੀ ਪੁਰਾਣੀ ਵੀਡੀਓ ਆ, ਉਹ ਚੁੱਕ ਕੇ ਕਿਸੇ ਨੇ ਅਪਲੋਡ ਕਰਤੀ ਆ ਤੇ ਥੱਲੇ ਮਿਲ ਗਿਆ ਚੱਕਦਾ ਲੈ ਦੇ ਦੇ ਦੇ। ਯਾਰ ਗੱਲ ਕਰਨ ਵਾਲੀ ਆ, ਪੰਜਾਬੀ ਥੋੜ੍ਹਾ ਥੋੜ੍ਹਾ ਦਿਮਾਗ ਵਰਤੀਦਾ ਹੁੰਦਾ ਆਪਣਾ ਵੀ, ਵੀ ਇਹ ਗੱਲਾਂ ਹੋ ਸਕਦੀਆਂ। ਇੱਕ ਦੌਰ ਸੀ ਅੱਸੀ ਨੱਬੇ ਦਾ, ਬੜਾ ਕੁਝ ਹੋਇਆ, ਤੁਹਾਨੂੰ ਪਤਾ ਮੈਨੂੰ ਵੀ ਪਤਾ, ਪਰ ਪਿਆਰਿਓ ਦੋ ਹਜ਼ਾਰ ਛੱਬੀ ਹੈ। ਇੱਕ ਉਹ ਸਰਕਾਰ ਨੇ ਦਿੱਤਾ ਬਿਆਨ ਕਿ ਜਿਹੜੇ ਗੈਂਗਸਟਰ ਨੂੰ ਐ ਕਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਮੈਂ ਗੱਲ ਦੱਸਾਂ ਯਾਰ, ਸਭ ਤੋਂ ਵੱਧ ਗੰਦ ਪਾਇਆ ਲੀਡਰਾਂ ਨੇ, ਇਹਨਾਂ ਦਾ ਬੇੜਾ ਗਰਕ ਕਰਤਾ ਪੰਜਾਬ ਦਾ। ਓਨਾ ਖਤਰਾ ਪੰਜਾਬ ਨੂੰ ਗੈਂਗਸਟਰਾਂ ਤੋਂ ਨੀਗਾ, ਓਨਾ ਨਸ਼ਾ ਵੇਚਣ ਵਾਲੇ ਲੁਟੇਰਿਆਂ ਤੋਂ ਨੀਗਾ, ਜਿੰਨਾ ਇਹਨਾਂ ਲੀਡਰਾਂ ਤੋਂ। ਕਿਉਂਕਿ ਕਿਉਂ ਭਲਾ? ਕਿਉਂਕਿ ਇਹ ਉਹਨਾਂ ਦੇ ਪੈਦਾ ਕੀਤੇ ਹੋਏ ਆ, ਇਹ ਉਹਨਾਂ ਦੇ ਜਨਮਦਾਤਾ ਨੇ, ਇਹਨਾਂ ਜੋ ਲੋੜ ਹੁੰਦੀ ਉਹ ਵਰਤ ਲੈਂਦੇ ਆ। ਮੈਂ ਮਾਫੀ ਚਾਹੁੰਦਾ ਵਾਂ ਆਮ ਲੋਕਾਂ ਤੋਂ, ਮੇਰੀ ਗੱਲ ਨਾਲ ਸ਼ਾਇਦ ਕੋਈ ਸਹਿਮਤ ਨਾ ਹੋਵੇ, ਪਰ ਪਿਆਰਿਓ ਸੱਚ ਆ। ਇਹ ਗੱਲਾਂ ਛੋਟੀਆਂ ਕਿ ਇੱਕ ਲੱਖ ਬੰਦਾ ਮੰਨੇ ਜਾਂ ਛੋਟੀ ਜਿਹੀ ਗੱਲ ਹੋਵੇ, ਇੱਕ ਲੱਖ ਬੰਦਾ ਬੰਦਾ ਮਾਰਨਾ ਕਿੱਥੋਂ ਮਾਰਨਾ, ਕਿਵੇਂ ਮਾਰਦਾ ਬੰਦਾ ਇੱਕ ਲੱਖ? ਇਹ ਭੇਡ ਬੱਕਰੀਆਂ ਤੇ ਫੜ ਕੇ ਮਾਰ ਦੇਣੀਆਂ। ਹੁਣ ਤੇ ਉਹ ਵੀ ਨਹੀਂ ਮਾਰਦਾ ਕੋਈ। ਥੋੜ੍ਹਾ ਦਿਮਾਗ ਵਰਤਿਆ ਜਾਂਦਾ। ਸਿਆਸਤ ਆ, ਸਿਆਸਤ ਬੜੀ ਭਕਾਈ ਮਾਰਦੀ ਹੁੰਦੀ ਆ, ਬੜੇ ਸ਼ੋਸ਼ੇ ਛੱਡਦੀ ਹੁੰਦੀ ਆ, ਐਵੇਂ ਮਗਰ ਨਾ ਲੱਗ ਜਿਆ ਕਰੋ। ਇਹ ਵੀ ਜਿਹਦਾ ਜਿਹਦਾ ਮੁੱਕ ਦੀ ਗੱਲ, ਮੇਰਾ ਵਿਰੋਧ ਵਿਰੋਧ ਕਰਨਾ ਮੇਰਾ, ਉਹਨੇ ਬਹਾਨਾ ਲੱਭਣਾ, ਉਹਨੇ ਮੌਕਾ ਮਿਲ ਗਿਆ ਚੱਕ ਦਿਓ ਫੱਟੇ। ਉਹ ਭਾਈ ਕਿੰਨੇ ਕਹਿਤਾ, ਕਿਹਦਾ ਬਿਆਨ ਆ ਭਾਈ, ਕਿਹਦਾ ਬਿਆਨ? ਉਹ ਜੇ ਪਹਿਲੀ ਗੱਲ ਐਡਾ ਬਿਆਨ ਹੋਏ ਦੇਊ ਕੌਣ ਵੀ ਇੱਕ ਲੱਖ ਬੰਦਾ ਮਾਰਨਾ। ਦੂਜੀ ਗੱਲ, ਕਿਹੜੀ ਸਰਕਾਰ ਕਿਉਂ ਮਾਰਦੀ ਇੱਕ ਲੱਖ ਬੰਦਾ ਵੀ? ਉਹ ਮੈਂ ਕਿਸੇ ਦਾ ਹਮਾਇਤੀ ਨਹੀਂ ਹੈਗਾ, ਮੈਨੂੰ ਕਈਆਂ ਕਹਿਣਾ ਭੇਡ ਬਣ ਗਿਆ ਜੇ, ਮੈਂ ਜੋ ਸੱਚ ਮੈਂ ਉਹ ਬੋਲਦਾ ਹੁੰਦਾ। ਮੈਂ ਕਿਸੇ ਦੀ ਅੰਧੀ ਭੇਡ ਨਾ ਤੱਕ ਬਣਿਆ ਨਾ ਆਪਾਂ ਬਣਨਾ। ਮੈਂ ਸਾਰੇ ਲੀਡਰਾਂ ਦੀ ਗੱਲ ਕਰਦਾ, ਸਾਰੇ ਚੋਰ ਆ ਇਹ। ਕੋਈ ਪਾਰਟੀ ਕਹੋ ਫਲਾਨੀ ਪਾਰਟੀ ਫਲਾਨੀ ਪਾਰਟੀ ਤੇ ਆਹ ਪਾਰਟੀ, ਸਾਰੇ ਇੱਕੋ ਹਾਲ ਹੀ ਆ।
ਐਵੇਂ ਅੰਨੇ ਭਗਤ ਨਾ ਕਿਤੇ ਭੱਜੇ ਕਰੋ ਤੇ ਐਵੇਂ ਇੱਕ ਨਾ ਬਿਨਾਂ ਬਿਨ ਸਿਰ ਸਿਰ ਪੈਰ ਦੀ ਜਿਹੜੀ ਕੋਈ ਹੁੰਦੀ ਆ ਕੋਈ ਖਬਰ, ਉਹਦੇ ਪਿੱਛੇ ਲੱਗ ਕੇ ਲਾ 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 ਗੱਲ ਕਰਨ ਵਾਲੀ ਕੋਈ ਇੱਕ ਲੱਖ ਬੰਦਾ ਮਾਰਨਾ ਮਾਰਨਾ ਕਾਹਦੇ ਵਾਸਤੇ? ਇੱਕ ਵਾਰ ਅਸੀਂ ਪਿੱਟਦੇ ਰੌਲਾ ਪਾਉਂਦੇ ਆ ਜੀ ਗੈਂਗਸਟਰਵਾਦ ਆ, ਖਤਮ ਕਰ ਦਿਓ ਜੀ, ਤੇ ਇੱਕ ਪਾਸੇ ਅਸੀਂ ਕਹਿੰਦੇ ਨਾ ਜੀ ਨਾ। ਹੁਣ ਇੱਕ ਵਾਰ ਕਮੈਂਟ ਕਰਨ ਡਿਆ ਸੀਗਾ, ਮੈਂ ਕੀ ਨਾਲ ਨਾਂ ਲਵਾਂ ਉਹਦਾ, ਉਹਨੇ ਕਮੈਂਟ ਕੀਤਾ, ਕਹਿੰਦਾ ਯਾਰ ਇਹ ਕੋਰਟਾਂ ਕਾਹਦੇ ਵਾਸਤੇ ਆ, ਕਚਹਿਰੀ ਕਾਹਦੇ ਵਾਸਤੇ ਆ, ਉਹ ਆਪੇ ਕਰਨ ਨਾ ਕਰਨ, ਆਪੇ ਜਿਹਨੂੰ ਸਜ਼ਾ ਦੇ ਸਜ਼ਾ ਦੇਣ, ਜੇ ਹੈ ਉਹ ਹੈ। ਉਹ ਇੱਕ ਪਾਸੇ ਕਮੈਂਟ ਕਰਦੇ ਹੁੰਦੇ ਆ ਵੀ ਲਾਰੈਂਸ ਬਿਸ਼ਨੋਈ ਨੂੰ ਇਹਨਾਂ ਜਵਾਈ ਬਣਾ ਕੇ ਰੱਖਿਆ, ਉਹਦਾ ਐਨਕਾਊਂਟਰ ਕਿਉਂ ਨਹੀਂ ਕਰਦੇ? ਮਤਲਬ ਦੁਨੀਆ ਕਿਸੇ ਬੰਨੇ ਖੁਸ਼ ਨਹੀਂ। ਇਹ ਜੇ ਐਨੂੰ ਜਾਓਗੇ ਤਾਂ ਵੀ ਖੁਸ਼ ਨਹੀਂ, ਜੇ ਐਨੂੰ ਜਾਓਗੇ ਤਾਂ ਵੀ ਖੁਸ਼ ਨਹੀਂ। ਜੇ ਐਨੂੰ ਗਏ ਇਹਨਾਂ ਕਹਿਣਾ ਤੁਸੀਂ ਐਨੂੰ ਕਿਉਂ ਨਹੀਂ ਗਏ, ਜੇ ਐਨੂੰ ਗਏ ਇਹਨਾਂ ਕਹਿਣਾ ਤੁਸੀਂ ਐਨੂੰ ਕਿਉਂ ਨਹੀਂ ਗਏ। ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਡਿਪਾਰਟਮੈਂਟ ਸਾਫ ਸੁਥਰਾ, ਸਾਰੇ ਬਹੁਤ ਚੰਗੇ, ਮੈਂ ਗੱਲ ਕਦੇ ਨਹੀਂ ਕਹਿੰਦਾ, ਮੈਂ ਅੱਜ ਤੱਕ ਕਹੀ ਨਾ ਕਹੂੰਗਾ ਕਿ ਮੈਂ ਚਰਿਆ ਮੈਨੂੰ ਪਤਾ, ਪਰ ਸੌ ਪਰਸੈਂਟ ਵੀ ਗਲਤ ਨਹੀਂ। ਇੱਥੇ ਮਸਲਾ ਇਹ ਬਣ ਜਾਂਦਾ, ਦੋ ਦੋ ਤਰ੍ਹਾਂ ਲੜਾਈ ਹੋ ਗਈ ਆ, ਹੁਣ ਛੋਟੀ ਗੱਲ ਹੈ, ਦੋ ਤਰ੍ਹਾਂ ਲੜਾਈ ਹੋ ਗਈ ਆ, ਠੀਕ ਆ। ਇੱਕ ਨੇ ਆ ਕੇ ਕਹਿ ਦਿੱਤਾ ਸੋਸ਼ਲ ਮੀਡੀਆ ਤੇ ਲੈ ਕੇ ਸਾਡਾ ਧੱਕਾ ਕਰਤਾ, ਪੁਲਿਸ ਸਾਡਾ ਧੱਕਾ ਕਰਤਾ ਵਾ, ਤੇ ਲੋਕਾਂ ਨੇ ਸਾਰੇ ਉਹਦੇ ਪਿੱਛੇ ਲੱਗ ਜਾਣਾ ਵੀ ਵਾਕਿਆ ਪੁਲਿਸ ਧੱਕਾ ਕੀਤਾ ਨਾ। ਤੇ ਜੇ ਉਹੀ ਬਿਆਨ ਦੂਜੀ ਪੱਤੇ ਧਿਰ ਦੇ ਦਿੱਤਾ ਵੀ ਸਾਡੇ ਪੁਲਿਸ ਧੱਕਾ ਕੀਤਾ ਵਾ, ਲੋਕਾਂ ਸਾਰਾ ਉਹ ਪਾਸੇ ਹੋ ਜਾਣਾ, ਕਿਉਂਕਿ ਇੱਕ ਨੇ ਗੱਲ ਕਹਿਣੀ ਹੁੰਦੀ ਹੈ। ਇਹ ਵੀ ਸੱਚ ਆ, ਧੱਕਾ ਹੋ ਵੀ ਜਾਂਦਾ ਵਾ, ਹੁੰਦਾ ਕੋਈ ਸ਼ੱਕ ਨਹੀਂ। ਮੈਂ ਪਹਿਲਾਂ ਹੀ ਕਹਿੰਦਾ ਹੱਥ ਜੋੜ ਕੇ ਭਰਾਵਾ, ਇੱਥੇ ਭਾਈ ਕਿੰਨੇ ਕੀ ਬੋਲ ਜਾਣਾ ਆ ਕੇ, ਕਿਉਂਕਿ ਸਾਰੇ ਕਲਮ ਦਿੱਤੀ ਹੈ, ਫਿਰ ਲਿਖਿਆ ਹੋਇਆ ਕਮੈਂਟ ਸੋਚਦੇ ਨੇ ਵੀ ਇੱਕ ਉਹੀ ਗੱਲ ਹੁੰਦੀ ਉਹ ਸਲੀਕੇ ਤਰੀਕੇ ਨਾਲ ਹੋ ਜਾਂਦੀ ਹੈ, ਪਰ ਨਹੀਂ, ਉਹ ਸਾਡੇ ਲਾਗੇ ਬੰਨੇ ਹੈ ਨਹੀਂ। ਇੱਕ ਬਾਂਦਰ ਦਾ ਕੁਛ ਲੋਕਾਂ ਦੀ ਗੱਲ ਕਰਦਾ, ਸਾਰੇ ਨਹੀਂ, ਬੜੇ ਸਿਆਣੇ ਲੋਕ, ਸੁਰਤ ਲੋਕ ਵੀ ਹੈਗੇ ਆ, ਨਹੀਂ ਸਹਿਮਤ ਤੁਹਾਡੇ ਤਰੀਕੇ ਨਾਲ ਗੱਲ ਕਰਕੇ ਨਹੀਂ ਤਾਂ ਨਹੀਂ ਐ ਸੋਚਦਾ, ਉਹ ਗੱਲ ਅਲੱਗ ਆ। ਤੇ ਕਈ ਸ਼ੁਰੂਆਤ ਹੀ ਰੱਬ ਰਾਖਾ ਉਹਨਾਂ ਦਾ। ਸੋ ਪਿਆਰਿਓ, ਇਹ ਐਵੇਂ ਮਗਰ ਨਹੀਂ ਲੱਗ ਜਾਈਦਾ ਹੁੰਦਾ। ਇਹ ਚੰਦ ਸਿਆਸੀ ਲੋਕ ਆ, ਤੁਹਾਨੂੰ ਪਤਾ ਇਲੈਕਸ਼ਨ ਆਉਣ ਵਾਲੀ ਆ, ਇਲੈਕਸ਼ਨ ਤੱਕ ਬੜਾ ਕੁਛ ਹੋਣਾ ਵਾ, ਬੜੇ ਸ਼ੋਸ਼ੇ, ਬੜੇ ਤੋਦੇ ਛੱਡੇ ਜਾਣੇ, ਬੜਾ ਕੁਛ ਹੋਣਾ ਆ। ਇਹ ਇੱਕ ਨਹੀਂ, ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਮੈਂ, ਇੱਕ ਪਾਰਟੀ ਗੱਲ ਨਹੀਂ ਕਰਦਾ ਮੈਂ, ਮੈਂ ਸਾਰੀ ਪਾਰਟੀ ਗੱਲ ਕਰਦਾ ਪਿਆ। ਐਵੇਂ ਅੰਨੇ ਭਗਤ ਨਾ ਬਣ ਜਾਇਆ ਕਰੋ, ਇਹੋ ਜਿਹਾ ਕੁਛ ਨਹੀਂ ਹੋਗਾ। ਲੱਖ ਲੱਖ ਮੁੰਡਾ ਮਾਰਨ ਵਾਲਾ ਇਹ ਐਵੇਂ ਗੱਲ ਹੈ ਭਾਈ, ਕਹਿੰਦੇ ਇੱਕ ਵਾਇਰਲ, ਉਹ ਦੂਜੀ ਵਾਇਰਲ ਕੀਤੀ ਹੋਈ ਹੈ ਕੋਈ ਅਨਾਉਂਸਮੈਂਟ, ਉਹ ਤੇ ਬਣਾ ਕੇ ਮੋਬਾਈਲ ਤੇ ਜਦੋਂ ਮਰਜ਼ੀ ਵਾਇਰਲ ਕਰ ਦਿਓ, ਉਹ ਸਪੀਕਰ ਲੱਗਾ ਵਿਖਾਈ ਜਾਂਦੇ ਆ ਪਿੱਛੇ ਉਹਦੇ ਆਪਣੇ ਬਾਹਰ ਨਾ ਨਿਕਲੋ ਜੀ, ਇੱਕ ਮੁੰਡਾ ਇੱਕ ਲੱਖ ਮੁੰਡਾ ਮਾਰਨਾ ਜੀ ਆਪਣਾ, ਲੈ ਦੱਸ, ਅਜੀਬ ਗੱਲਾਂ ਯਾਰ। ਦੱਸੋ ਕਿਹੜੇ ਪਿੰਡ ਚੋਂ ਕਿਹੜੇ ਮੁੰਡੇ ਚੱਕ ਕੇ ਲੈ ਗਏ ਹੁਣ ਤੱਕ ਬਿਨਾਂ ਮਦਦ ਤੋਂ? ਕੋਈ ਮਾੜੀ ਮੋਟ ਗੱਲਬਾਤ ਹੋਵੇ ਤੇ ਫੇਰ ਹੀ ਆ, ਹੁਣ ਫੇਰ ਚੱਕੀ ਜਾਂਦੀ ਹੈ, ਉਹ ਤੇ ਗੱਲਬਾਤ ਕੋਈ ਨਹੀਂ ਹੁੰਦੀ ਪਿਆਰਿਓ। ਚਲੋ ਖੈਰ, ਮੇਰੀ ਤੁਹਾਡੀ ਆਪਣੀ ਸੋਚ, ਮੇਰੀ ਆਪਣੀ ਸੋਚ ਆ, ਮੈਂ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ, ਸੋ ਗੱਲਾਂ ਬਾਤਾਂ ਕੀਤੀਆਂ, ਧੰਨਵਾਦ ਪਿਆਰਿਓ।